ਬਾਜਾਖਾਨਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਸੌ ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਜਾਣਕਾਰੀ ਅਨੁਸਾਰ ਅੱਜ ਸਬ ਡਿਵੀਜ਼ਨ ਜੈਤੋ ਦੇ ਡੀਐਸਪੀ ਸੁਖਦੀਪ ਸਿੰਘ ਵੱਲੋਂ ਆਪਣੇ ਦਫ਼ਤਰ ਡੀਐਸਪੀ ਜੈਤੋ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਦੱਸਿਆ ਗਿਆ ਕਿ ਬਾਜਾਖਾਨਾ ਪੁਲਿਸ ਵੱਲੋਂ ਸੌ ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪੰਦਰਾਂ ਅਗਸਤ ਨੂੰ ਲੈ ਕੇ ਸ਼ੱਕੀ ਵਿਅਕਤੀ ਦੀ ਚੈਕਿੰਗ ਕੀਤੀ ਗਈ, ਜਿਸ ਦੌਰਾਨ ਇਹ ਭਾਰੀ ਸਫਲਤਾ ਬਾਜਾਖਾਨਾ ਪੁਲਿਸ ਨੂੰ ਹਾਸਲ ਹੋਈ। ਇਸ ਮੌਕੇ ਤੇ ਥਾਣਾ ਬਾਜਾਖਾਨਾ ਦੇ ਐਸਐਚਓ ਸਿਕੰਦਰ ਸਿੰਘ ਸਮੇਤ ਏਐਸਆਈ ਰਜਿੰਦਰ ਸਿੰਘ ਬਾਜਾ ਸਮੇਤ ਸਮੁੱਚੀ ਹੀ ਪੁਲਿਸ ਪਾਰਟੀ ਵੀ ਮੌਕੇ ਉੱਪਰ ਹਾਜ਼ਰ ਸੀ। ਆਓ ਸੁਣਦੇ ਹਾਂ ਕੀ ਕਹਿਣਾ ਹੈ ਡੀਐਸਪੀ ਜੈਤੋ ਸੁਖਦੀਪ ਸਿੰਘ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ। ਹਾਂ ਸਰ, ਨਸ਼ੇ ਨੂੰ ਲੈ ਕੇ ਅ, ਵੱਡੀ ਬਰਾਮਦਗੀ ਹੋਈ ਹੈ ਪੁਲਿਸ ਦੀ ਜੀ, ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮਾ- ਅ, ਮਾਮਲਾ ਸਾਰਾ ਜੀ?
ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਕਾਫੀ ਸੀਰੀਅਸ ਚੱਲ ਰਿਹਾ ਤੇ ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਜੀ ਆਈਪੀਐਸ, ਐਸਐਸਪੀ ਫਰੀਦਕੋਟ ਦੇ ਨਿਸ਼ਾ ਨਿਰਦੇਸ਼ਾਂ ਦੇ ਅਧੀਨ ਪੰਦਰਾਂ ਅਗਸਤ ਨੂੰ ਰੱਖਦੇ ਹੋਏ ਤਕੜੀ ਸ਼ਹਿਰ ਦੇ ਵਿੱਚ, ਪੰ- ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ, ਸਰਚ ਆਪਰੇਸ਼ਨ ਚਲਾਏ ਜਾ ਰਹੇ ਆ ਤੇ ਰਾਤ ਨਾਕਾਬੰਦੀ ਦੌਰਾਨ ਇਹ ਤਿੰਨ ਬੰਦੇ ਇਹ ਸ਼ੱਕੀ ਹਾਲਾਤ 'ਚ ਫੜੇ ਗਏ, ਜਿਨ੍ਹਾਂ ਦੇ ਕੋਲੋਂ ਸੌ ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਹੋਇਆ।
ਕੀ ਨਸ਼ੀਲਾ?
ਹੀਰੋਇਨ ਹੀਰੋਇਨ ਸੌ ਗ੍ਰਾਮ ਬਰਾਮਦ ਹੋਈ।
ਕਿੱਥੋਂ ਬਰਾਮਦ ਹੋਈ ਹੈ ਸਰ ਇਹ?
ਇਹ ਬੱਸ ਸਟੈਂਡ ਦੇ ਨਜ਼ਦੀਕ ਬਾਜਾਖਾਨਾ ਜੀ।
ਆ ਜਿਹੜੇ ਤਿੰਨ ਵਿਅਕਤੀ ਫੜੇ ਗਏ, ਕੋਈ ਇਹਨਾਂ ਦੇ ਪਹਿਲਾਂ ਵੀ ਮਾਮਲਾ ਹੈ ਜਾਂ ਅ, ਪਹਿਲੀ ਵਾਰ?
ਇਹਨਾਂ ਦੇ ਪਹਿਲਾਂ ਵੀ ਤਿੰਨ ਸੌ ਉਨਾਸੀ ਬੀ ਦੇ ਪਰਚੇ ਪਹਿਲਾਂ ਵੀ ਦਰਜ ਹੋਏ ਨੇ।
ਪਹਿਲੇ ਵੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ ਇਹ?
ਇਹ ਤਰਨਤਾਰਨ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਕੋਈ ਭਿੱਖੀਵਿੰਡ ਤੋਂ ਰਹਿਣ ਵਾਲਾ ਜੀ, ਕੋਈ ਅਹ, ਖੇਮਕਰਨ ਤੋਂ ਜਾਂ ਭਿੱਖੀਵਿੰਡ ਤੋਂ।
ਆ ਕੀ ਨਾਂ ਕੀ ਹੈ ਜੀ ਇਹਨਾਂ ਦੇ ਬਾਰੇ?
ਇਹਨਾਂ ਦਾ ਸਤਨਾਮ ਸਿੰਘ, ਭਿੰਦਰਜੀਤ ਸਿੰਘ ਤੇ ਗੁਰਸਾਹਿਬ ਸਿੰਘ।
ਉਮਰ ਕਿੰਨੀ ਹੈ ਜੀ ਇਹਨਾਂ ਦੀ?
ਉਮਰ ਪੱਚੀ ਤੋਂ ਤੀਹ ਸਾਲ ਦੇ ਵਿੱਚ ਵਿੱਚ ਹੈ ਜੀ।
ਪੱਚੀ ਸਾਲ।
ਆ ਕਿਹੜੇ ਥਾਣੇ ਅਧੀਨ ਪਰਚਾ ਹੋਇਆ ਜੀ, ਕਿਹੜੀ ਕਿਹੜੀ ਧਾਰਾ ਤੇ?
ਇਹਨਾਂ ਦੇ ਬਾਕੀ ਹੁਣ ਪੁਲਿਸ ਰਿਮਾਂਡ ਲਵਾਂਗੇ, ਬਾਕੀ ਤਫਤੀਸ਼ ਕਰਾਂਗੇ, ਪਤਾ ਕਰਾਂਗੇ ਇਹਨਾਂ ਦੇ ਖਿਲਾਫ ਇਹੀ ਤਿੰਨ ਪਰਚੇ ਦਰਜ ਆ ਜਾਂ ਹੋਰ ਵੀ ਕੋਈ ਪਰਚੇ ਦਰਜ ਆ।
ਨਹੀਂ, ਜਿਹੜਾ ਬਾਜਾਖਾਨਾ ਥਾਣਾ ਵਿਖੇ ਮੁਕੱਦਮਾ ਨੰਬਰ ਕਿੰਨਾ ਦਰਜ ਹੋਇਆ ਜੀ, ਕਿਹੜੀ ਕਿਹੜੀ ਧਾਰਾ ਤੇ?
ਇਹ ਚੌਂਹਠ ਨੰਬਰ ਹੈ ਜੀ, ਇੱਕੀ ਡੀ ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।
ਠੀਕ ਹੈ ਸਰ।
ਠੀਕ ਹੈ ਸਰ।
ਧੰਨਵਾਦ।